ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਆਪਾਂ ਕਰਦੇ ਹਾਂ ਜੀ ਕਾਲੂ ਮੋਰਨੀ ਦੀ ਗੱਲ। ਦੱਸਿਓ ਮਾੜਾ ਜਿਹਾ ਕਮੈਂਟਾਂ ਦੇ ਵਿੱਚ ਇਹਦਾ ਹੱਲ। ਤੇ ਆ ਨਾਲ ਦੋ ਖੱਚਾਂ ਹੋਰ ਹੋਰ ਲਾ ਰੱਖੀਆਂ ਨੇਗੀਆਂ, ਇਹਨਾਂ ਨੇ ਵੀ ਬਹੁਤ ਪਾਇਆ ਗੰਦ। ਹੁਣ ਤੁਸੀਂ ਐ ਹਿਸਾਬ ਲਾ ਲਓ ਵੀ ਇਹ ਅੰਗ ਪ੍ਰਦਰਸ਼ਨ ਨਹੀਂ, ਕਿਹੜਾ ਇੱਥੇ ਮਹਾਰਾਜੇ ਦੀ ਕਚਹਿਰੀ ਦੇ ਵਿੱਚ ਨ੍ਰਿਤ ਪੇਸ਼ ਕਰਨ ਆਈਆਂ ਨੇ ਇਹ। ਤਾਂ ਆਪਦੇ ਆਪ ਨੂੰ ਪਤਾ ਨਹੀਂ ਕੀ ਹੇਮਾ ਮਾਲਿਨੀ ਦਾ ਰੂਪ ਧਾਰਨ ਕਰ ਰੱਖਿਆ ਇਹਨਾਂ ਨੇ। ਤੁਸੀਂ ਦੇਖ ਤਾਂ ਲਓ ਵੀ ਠੁਮਕੇ ਤਾਂ ਦੇਖੋ ਇਹਨਾਂ ਦੇ। ਉਹ ਠੁਮਕੇ ਸਾਹਮਣੇ ਲਾਈ ਜਾਂਦੀ ਹੈ ਤੇ ਉਹ ਬੰਦਾ ਵੀਡੀਓ ਬਣਾਈ ਜਾਂਦਾ ਹੈ। ਉਹਨੂੰ ਪਤਾ ਨਹੀਂ ਸਾਲੇ ਨੂੰ ਜਮੀ ਇੱਜ਼ਤ ਦੀ ਜਮੀ ਪਰਵਾਹ ਨਹੀਂ ਹੈਗੀ। ਉਹ ਸਾਲਿਆ ਮਰ ਜਾ ਮਾੜਾ ਮੋਟਾ ਨੱਕ ਡੁਬੋ ਕੇ, ਕੁੜੀ ਚੋਦ ਦਿਆ ਪਾਣੀ ਲੈ ਲੈ ਬਾਟੀ 'ਚ, ਬਾਟੀ 'ਚ ਪਾਣੀ ਲੈ ਕੇ ਨੱਕ ਡੁਬੋ ਲੈ। ਕੰਜਰ ਦੇ ਖੱਚ ਹੱਥ ਤੇਰੇ ਲਗੌੜ ਦੇ।